ਵਾਲੇ ਭਰਾਵਾਂ ਨੂੰ ਅੱਜ ਆਪਣੇ ਜੋੜ ਸੀਗੇ ਡਾਕਟਰ ਸਾਹਿਬ ਤੇ ਫੌਜੀ ਚਮਿਆਰੀ ਵਾਲੇ ਦੇ ਜੀ। ਪਹਿਲਾ ਜੋੜ ਸੀਗਾ ਆਪਣਾ 11,000 ਦਾ ਜੀ। 36 ਮਿੰਟਾਂ ਦੇ ਦਮ 'ਚ ਜਾਨਵਰ ਕੱਢਿਆ। ਬਹੁਤ ਬਹੁਤ ਮੁਬਾਰਕ ਆਪਣੇ ਡਾਕਟਰ ਉਸਤਾਦ ਜੀ, ਗੋਰਾ ਦਿਉਣ ਪਾਰਟੀ, ਜਿੰਨੇ ਆਪਣੇ ਭਰਾ ਆ, ਗੋਪੀ ਫੌਜੀ, ਅਮਨ ਫੌਜੀ, ਗੋਲਡੀ ਫੌਜੀ, ਗੋਰੇ ਉਸਤਾਦ ਹੁਣੀ ਲੜਾਉਣ ਆਏ ਸੀ ਆਪਣੇ ਵੱਡੇ ਭਾਜੀ ਹੁਣੀ, ਕੁਲਦੀਪ ਫੌਜੀ ਭਾਜੀ ਨੇ ਖੇਡ ਲਾਈ ਸੀ ਜੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਗੁਲਾਬੂ ਭਰਾ ਆਪਣਾ, ਗੋਪੀ।
ਬਾਈ ਗੋਪੀ ਫੌਜੀ ਨੂੰ, ਆਪਣੇ ਭਰਾ ਨੂੰ, ਗੋਲਡੀ ਬਾਈ ਨੂੰ, ਗੁਲਾਬੂ ਨੂੰ ਸੋਨੂ ਬਾਈ ਨੇ ਕੁੱਕੜ ਭੇਜਿਆ ਸੀ ਬਾਈ, ਸੋਨੂ ਦਾ ਕਿੰਗਾ ਤਲਵੰਡੀ ਵਾਲੇ ਦਾ, ਦੀਪੂ ਨੇ ਭਰਾ ਨੇ ਮਾੜੀ ਵਾਲੇ ਨੇ ਭੇਜਿਆ ਸੀ ਜਾਨਵਰ। ਬਹੁਤ ਬਹੁਤ ਵਧਾਈਆਂ ਵੀਰੇ ਸਾਰੇ ਭਰਾਵਾਂ ਨੂੰ। ਗਿੱਲ ਬਾਈ ਦਾ ਸਪੈਸ਼ਲ ਧੰਨਵਾਦ, ਇਹ ਵੀ ਵਿਚਾਰਾ ਚੱਲ ਕੇ ਆਇਆ।
ਆਪਣੇ ਬੰਪਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਜ਼ਿਆਦੀਆਂ। ਅਮਨ ਟਾਂਡਾ।
ਰੀਟੇ ਬਾਈ ਨੂੰ, ਬਾਜ ਗਰੁੱਪ ਸਮਰਾਲਾ, ਗੋਲਡੀ ਨੂੰ, ਮੋਨੂ ਬਾਈ ਨੂੰ, ਸਾਰੇ ਭਰਾਵਾਂ ਨੂੰ, ਨਿਰਮਲ ਵਾਲੇ ਵਾਲਿਆਂ ਨੂੰ, ਸਾਰੇ ਭਰਾਵਾਂ ਨੂੰ ਬਾਈ ਸਾਰੇ ਜਿੱਤੇ ਨੇ।
ਕਾਕਾ ਆਦਮਪੁਰ ਆਪਣਾ ਭਾਜੀ, ਬਿੱਲਾ ਵਿਰਕ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਮਨ ਟਾਂਡਾ ਭਰਾ ਆਪਣਾ, ਜਿੰਨੇ ਵੀ ਆਪਣੇ ਨਾਲ ਸਮਰਥਨ ਕਰਦੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਆਪਾਂ ਫੌਜੀ ਹੁਣੀ ਠੋਕੇ ਆ ਜੀ, ਤੇ ਠੋਕੇ ਵੀ ਇਦਾਂ ਆ ਰੋਪੇ ਜੀ, ਰੋਂਦੇ ਗਏ ਆ ਬੰਦੇ।
ਭਰਾਵਾ, ਪੈਸੇ ਨਹੀਂ ਹੈਗੇ ਉਹਨਾਂ ਤੋਂ, ਸਾਤੋਂ
ਜੇ ਪੈਸੇ ਨਹੀਂ ਹੁੰਦੇ, ਨਾ ਲਾਇਆ ਕਰੋ, ਹੱਥੋਂ ਲੈ ਲਿਆ ਕਰੋ।
ਕਮੇਟੀਆਂ ਕਮੂਟੀਆਂ।